ਦੋਰਾਹਾ ਨੇ ਸੀਡੀਸੀ ਸਪਾਂਸਰਡ ਸੈਮੀਨਾਰ ਕਰਵਾਇਆ, ਜਿਹਦਾ ਥੀਮ ਸੀਗਾ ਪੰਜਾਬੀ ਨਾਟ ਮੰਚ ਤੇ ਕਿੱਤਾ ਮੁਖੀ ਸੰਭਾਵਨਾ ਸੰਭਾਵਨਾਵਾਂ। ਇਸ ਵਿਸ਼ੇ ਦੀ ਬਹੁਤ ਲੋੜ ਸੀਗੀ। ਅੱਜ ਬਹੁਤ ਵੱਡੇ ਵੱਡੀ ਉੱਚੀਆਂ ਸ਼ਖਸੀਅਤਾਂ ਸਾਡੇ ਕੋਲ ਪਹੁੰਚੀਆਂ। ਉਹਨਾਂ ਨੇ ਕਿਹੜੀ ਕਿਹੜੀ ਕਿੱਤਾ ਮੁਖੀ ਸੰਭਾਵਨਾਵਾਂ ਹੋ ਸਕਦੀਆਂ, ਉਹਨਾਂ ਬਾਰੇ ਦੱਸਿਆ, ਜਿਹੜਾ ਸਾਡੇ ਵਿਦਿਆਰਥੀਆਂ ਲਈ ਬਹੁਤ ਲਾਹੇਵੰਦ ਹੋਊਗਾ। Thank you.
ਬਹੁਤ ਖੂਬਸੂਰਤੀ ਵਾਲੀ ਗੱਲ ਹੈ ਕਿ ਦੋਰਾਹਾ ਦੇ ਗੁਰੂ ਨਾਨਕ ਨੈਸ਼ਨਲ ਕਾਲਜ ਵੱਲੋਂ ਪੰਜਾਬੀ ਰੰਗਮੰਚ ਨਾਟਕ ਦੇ ਉੱਪਰ ਇੱਕ ਬਹੁਤ ਖੂਬਸੂਰਤ ਰਾਸ਼ਟਰੀ ਸੈਮੀਨਾਰ ਕਰਵਾਇਆ ਗਿਆ, ਜਿਹਦੇ ਵਿੱਚ ਪੰਜਾਬੀ ਰੰਗਮੰਚ ਦੀ ਗੱਲ ਹੋਈ, ਪੰਜਾਬੀ ਨਾਟਕ ਬਾਰੇ ਗੱਲ ਹੋਈ ਕਿ ਕਿਵੇਂ ਅਸੀਂ ਮਤਲਬ ਉੱਨੀ ਸੌ ਤੇਰਾਂ ਤੋਂ ਲੈ ਕੇ ਹੁਣ ਤੱਕ ਪੰਜਾਬੀ ਨਾਟਕ ਤੇ ਪੰਜਾਬੀ ਰੰਗਮੰਚ ਕਿੱਥੋਂ ਚੱਲ ਕੇ ਕਿੱਥੇ ਪਹੁੰਚਿਆ, ਕਿਸ ਤਰ੍ਹਾਂ ਦੀਆਂ ਤਬਦੀਲੀਆਂ ਆਈਆਂ, ਕਿੰਨਾ ਕਿੰਨਾ ਦਾ ਇਹਦੇ ਵਿੱਚ ਯੋਗਦਾਨ ਰਿਹਾ। ਬਹੁਤ ਖੂਬਸੂਰਤ ਗੱਲਾਂ ਇੱਥੇ ਆਏ ਸਰੋਤ ਪਰਸਨ ਨੇ ਕੀਤੀਆਂ, ਉਹਨਾਂ ਮਾਹਰਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ, ਜਿਹਦੇ ਵਿੱਚ doctor Satish Kumar Verma ji, doctor Sanjay Kaushik, doctor Kuldeep Singh Deep, doctor Gursewak Lambi, madam Gurpreet Kaur ji, doctor Harpreet Singh, ਔਰ ਇਹ ਸਾਰੇ ਦਾ ਸਿਹਰਾ ਜਿਹੜਾ ਮੈਂ ਸਮਝਦਾ ਕਿ ਡਾਕਟਰ ਸਰਬਜੀਤ ਕੌਰ ਬਰਾੜ ਜਿਹੜੇ ਪ੍ਰਿੰਸੀਪਲ ਮੈਡਮ ਤੇ ਉਹਨਾਂ ਦੇ ਨਾਲ ਉਹਨਾਂ ਦੀ ਪੂਰੀ ਟੀਮ, ਡਾਕਟਰ ਸੋਮਪਾਲ ਹੀਰਾ, ਉਹਨਾਂ ਦੀ ਪੂਰੀ ਟੀਮ, ਪੰਜਾਬੀ ਵਿਭਾਗ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਇਹਦੇ ਨਾਲ ਅੱਜ ਜਿਹੜੀ ਖੂਬਸੂਰਤੀ ਵਾਲੀ ਗੱਲ ਸੀ ਖਾਸ ਤੌਰ ਤੇ ਸੈਮੀਨਾਰ ਦੀ, ਕਿ ਆਮ ਤੌਰ ਤੇ ਅਸੀਂ ਸੈਮੀਨਾਰ ਦੇ ਵਿੱਚ ਦੇਖਦੇ ਹਾਂ ਕਿ ਅਧਿਆਪਕ ਹੁੰਦੇ ਆ, ਸਰੋਤ ਪਰਸਨ ਹੁੰਦੇ ਆ ਤੇ ਜਾਂ ਕੁਝ ਜਿਹੜੇ ਉਸ ਖੇਤਰ ਦੇ ਲੋਕ ਆ ਉਹ ਆ ਜਾਂਦੇ ਆ ਤੇ ਉਹ ਆਪਸ ਵਿੱਚ ਗੱਲਾਂ ਬਾਤਾਂ ਕਰ ਲੈਂਦੇ ਆ। ਲੇਕਿਨ ਇਹਦੇ ਵਿੱਚ ਭਰਮੀ ਹਾਜ਼ਰੀ ਸੀ ਵਿਦਿਆਰਥੀਆਂ ਦੀ। ਵਿਦਿਆਰਥੀਆਂ ਦਾ ਇੱਥੇ ਮਤਲਬ ਹੋਣਾ ਤੇ ਉਹਨਾਂ ਵਿਚਾਰਾਂ ਨੂੰ ਸੁਣਨਾ ਤੇ ਉਹਨਾਂ ਦੇ ਵਿਦਿਆਰਥੀਆਂ ਤੇ ਬਹੁਤ ਚੰਗਾ ਪ੍ਰਭਾਵ ਪਊਗਾ। ਜਿਹੜੇ ਅੱਜ ਬੀਏ ਫਾਈਨਲ ਦੇ ਆ, ਭਾਵੇਂ ਫਸਟ ਈਅਰ ਦੇ ਆ, ਸੈਕੰਡ ਈਅਰ ਦੇ ਜਾਂ ਐਮਏ ਦੇ ਆ, ਉਹਨਾਂ ਦੇ ਉੱਪਰ ਉਹਨਾਂ ਵਿਚਾਰਾਂ ਦਾ ਬਹੁਤ ਵਧੀਆ ਪ੍ਰਭਾਵ ਪਊਗਾ। ਸੋ ਮੈਂ ਇਸ ਸੈਮੀਨਾਰ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਾਲਜ ਪ੍ਰਬੰਧਕਾਂ ਨੂੰ, ਖਾਸ ਤੌਰ ਤੇ ਪ੍ਰਿੰਸੀਪਲ ਮੈਡਮ ਤੇ ਉਹਨਾਂ ਦੇ ਸਟਾਫ।
Thank you.
Sir, ਤੁਸੀਂ ਜਿਹੜੀਆਂ ਪੰਜਾਬੀ ਰੰਗਮੰਚ ਦੀਆਂ ਪ੍ਰਾਪਤੀਆਂ ਨੂੰ ਕਿਵੇਂ ਦੇਖਦੇ ਹੋ?
ਪੰਜਾਬੀ ਰੰਗਮੰਚ ਦੀਆਂ ਬਹੁਤ ਵੱਡੀਆਂ ਪ੍ਰਾਪਤੀਆਂ, ਮਤਲਬ ਪੰਜਾਬੀ ਰੰਗਮੰਚ ਇਸ ਵੇਲੇ ਜਿਹੜੀਆਂ ਸਾਡੇ ਦੇਸ਼ ਦੀਆਂ ਜਾਂ ਦੁਨੀਆ ਦੀਆਂ ਵਿਕਸਿਤ ਭਾਸ਼ਾਵਾਂ ਹੈਗੀਆਂ, ਉਹਨਾਂ ਦਾ ਜਿਹੜਾ ਰੰਗਮੰਚ ਹੈ ਉਹਦੇ ਬਰਾਬਰ ਜਾ ਖੜਿਆ।
ਮਨਜੋਤ।
ਇੱਥੋਂ ਤੱਕ ਕਿ ਅਸੀਂ ਕਹਿ ਦਿੰਦੇ ਹਾਂ ਕਿ ਡੇਢ ਸੌ ਮੁਲਕਾਂ ਦੇ ਵਿੱਚ ਪੰਜਾਬੀ ਵੱਸਦੇ ਆ ਤੇ ਫਿਰ ਡੇਢ ਸੌ ਮੁਲਕਾਂ ਦੇ ਵਿੱਚ ਰੰਗਮੰਚ ਵੀ ਨਾਲ ਹੀ ਹੋ ਰਿਹਾ। ਇਸ ਕਰਕੇ ਹਰ ਗੱਲ ਹੈ ਜਿਹੜੀ ਉਹ ਰੰਗਮੰਚ ਰਾਹੀਂ ਅੱਗੇ ਤੁਰਦੀ ਆ। ਅਸੀਂ ਜੇ ਸਾਡੇ ਬੱਚਿਆਂ ਨੂੰ ਬਹਿਣ ਦਾ ਸਲੀਕਾ ਸਿਖਾਉਣਾ, ਜੇ ਬੱਚਿਆਂ ਨੂੰ ਬੋਲਣ ਦਾ ਸਲੀਕਾ ਸਿਖਾਉਣਾ, ਜੇ ਬੱਚਿਆਂ ਨੂੰ ਕਿਸੇ ਨਾਲ ਗੱਲਬਾਤ ਕਰਨ ਦੀ ਢੰਗ ਦੱਸਣਾ, ਤਾਂ ਉਹਦਾ ਜ਼ਰੀਆ ਸਾਡੇ ਕੋਲ ਰੰਗਮੰਚ ਹੀ ਆ। ਇਸ ਕਰਕੇ ਰੰਗਮੰਚ ਦੀ ਬਹੁਤ ਵੱਡੀ ਪਾਵਰ ਹੈ, ਇੱਕ ਸਟਰੈਂਥ ਹੈ ਰੰਗਮੰਚ ਦੀ, ਜਿਹਦੇ ਵਿੱਚ ਸਾਰੀਆਂ ਜਿਹੜੀਆਂ ਕਲਾਵਾਂ ਹੈਗੀਆਂ, ਸਾਰੀਆਂ ਵਿਧਾਵਾਂ ਹੈਗੀਆਂ, ਉਹ ਛੁਪੀਆਂ ਹੋਈਆਂ, ਉਹਨਾਂ ਨੂੰ ਰਲ ਕੇ ਹੀ ਰੰਗਮੰਚ ਬਣਦਾ। ਤੇ ਪੰਜਾਬੀ ਰੰਗਮੰਚ ਨੇ ਤਾਂ ਕਮਾਲ ਕੀਤੀ ਹੈ ਕਿ ਇਸ ਵੇਲੇ ਫਿਲਮਾਂ ਦੇ ਉੱਪਰ ਜਿਹੜਾ ਪੰਜਾਬੀ ਰੰਗਮੰਚ ਦਾ ਪ੍ਰਭਾਵ ਪਿਆ ਉਹ ਦੇਖਣ ਵਾਲਾ, ਕਿ ਉਹਦੇ ਵਿੱਚ ਸਾਡੇ ਡਾਇਰੈਕਟਰ ਵੀ ਪੰਜਾਬੀ ਰੰਗਮੰਚ ਦੇ ਵਿੱਚੋਂ ਗਏ ਆ, ਐਕਟਰ ਵੀ ਪੰਜਾਬੀ ਰੰਗਮੰਚ ਦੇ ਵਿੱਚੋਂ ਗਏ ਆ, ਸਕ੍ਰਿਪਟ ਲਿਖਣ ਵਾਲੇ ਜਿਹੜੇ ਆ, ਮਤਲਬ ਇਸ ਵੇਲੇ ਪੰਜਾਬੀ ਨਾਟਕ ਦੇ ਵਿੱਚ ਤਾਂ ਕਦੇ ਕਦੇ ਅਸੀਂ ਸੋਚ ਲੈਂਦੇ ਹਾਂ ਕਿ ਜਦੋਂ ਥੀਏਟਰ ਸਟੇਜ ਤੇ ਹੁੰਦਾ ਤੇ ਸਮੇਂ ਦੀ ਘਾਟ ਕਰਕੇ ਸਕ੍ਰਿਪਟ ਇੱਧਰ ਉੱਧਰ ਹੋ ਜਾਂਦੀ ਆ, ਪਰ ਪੰਜਾਬੀ ਫਿਲਮਾਂ ਦੇ ਵਿੱਚ ਜਿੱਥੇ ਲਿਖਣ ਵਾਲਾ ਬੰਦਾ ਥੀਏਟਰ ਦੇ ਵਿੱਚੋਂ ਗਿਆ, ਉੱਥੇ ਕਮਾਲ ਦੇ ਡਾਇਲਾਗ ਆ, ਉੱਥੇ ਕਮਾਲ ਦਾ ਜਿਹੜਾ ਸੁਨੇਹਾ ਉਹ ਜਾ ਰਿਹਾ। ਇਸ ਕਰਕੇ ਬਹੁਤ ਵੱਡੀ ਪ੍ਰਾਪਤੀ ਹੈ।
ਸਰ, ਨੌਜਵਾਨ ਪੀੜ੍ਹੀ ਨੂੰ ਇੱਧਰ ਰੰਗਮੰਚ ਦੇ ਨਾਲ ਲਾਉਣ ਦੇ ਲਈ ਕਿਹੜੇ ਉਪਰਾਲੇ ਕੀਤੇ ਜਾ ਰਹੇ ਨੇ?
ਨੌਜਵਾਨ ਪੀੜ੍ਹੀ ਨੂੰ ਰੰਗਮੰਚ ਦੇ ਲਈ ਸਰਕਾਰ ਨੂੰ ਇਹ ਚਾਹੀਦਾ, ਅੱਜ ਵੀ ਇੱਥੇ ਗੱਲ ਹੋਈ ਆ, ਵਿਦਵਾਨਾਂ ਨੇ ਕੀਤੀ ਆ ਕਿ ਸਾਡੇ ਜਿਹੜੇ ਸਕੂਲ ਹੈ ਉਹਨਾਂ ਦੇ ਵਿੱਚ ਰੰਗਮੰਚ ਦਾ ਵਿਸ਼ਾ ਹੋਵੇ, ਉੱਥੇ ਪੜ੍ਹਾਇਆ ਜਾਵੇ। ਜਿਹੜਾ ਅਸੀਂ ਕਹਿੰਦੇ ਨਾ ਕਿ ਰੰਗਮੰਚ ਕਿੱਤਾ ਮੁਖੀ ਹੋਵੇ, ਉਹ ਅਸੀਂ ਇਸ ਪੱਖ 'ਚ ਰਹਿ ਗਏ ਕਿ ਰੰਗਮੰਚ ਕਿੱਤਾ ਮੁਖੀ ਤਾਂ ਹੋ ਸਕਦਾ ਵੀ ਜੇ ਸਾਡੇ ਜਿਹੜੇ ਯੂਨੀਵਰਸਿਟੀਆਂ 'ਚੋਂ ਪੜ੍ਹੇ ਥੀਏਟਰ ਵਾਲੇ ਆ, ਮਤਲਬ ਮੰਨ ਲਓ ਐਮ ਏ ਥੀਏਟਰ ਕਰ ਲਈ, ਉਦੋਂ ਬਾਅਦ ਉਹ ਵਿਹਲਾ, ਉਦੋਂ ਬਾਅਦ ਉਹ ਇਸ ਤਰ੍ਹਾਂ ਰਹਿ ਜਾਂਦੇ ਆ ਕਿ ਸਾਡੇ ਯੂਥ ਫੈਸਟੀਵਲਾਂ 'ਚ ਜਾਂਦੇ ਆ ਜਾਂ ਨਾਟਕ ਤਿਆਰ ਕਰਾਉਂਦੇ ਆ ਜਾਂ ਫਿਰ ਟੀਮ 'ਚ ਸ਼ਾਮਲ ਹੋ ਜਾਂਦੇ ਆ ਉੱਥੇ, ਉਹ ਇੰਨਾ ਕੁ ਰੁਜ਼ਗਾਰ ਉਹਨਾਂ ਨੂੰ ਮਿਲਦਾ। ਲੇਕਿਨ ਜੇ ਸਕੂਲ ਦੇ ਵਿੱਚ ਵਿਸ਼ਾ ਹੋਊਗਾ ਤੇ ਅਧਿਆਪਕ ਹੋਣਗੇ, ਮੰਨ ਲਓ ਉੱਥੇ ਕੋਈ ਭਾਵੇਂ ਵੋਕੇਸ਼ਨਲ ਵਿਸ਼ਾ ਹੀ ਹੋ ਜੇ ਤਾਂ ਵੀ ਕੁਛ ਟੀਚਰ ਆ ਜਿਹੜੇ ਉੱਥੇ ਲੱਗ ਜਾਣਗੇ। ਇਸ ਕਰਕੇ ਸਕੂਲ 'ਚ ਇਸ ਤਰ੍ਹਾਂ ਦਾ ਵਿਸ਼ਾ ਹੋਵੇ ਤਾਂ ਕਿ ਰੰਗਕਰਮੀ ਜਿਹੜੇ ਆ, ਪੜ੍ਹਨ ਵਾਲੇ ਰੰਗਕਰਮੀ ਗ੍ਰੈਜੂਏਟ ਆ ਜਿਹੜੇ, ਭਾਵੇਂ ਉਹ ਐਨ ਐਸ ਡੀ ਤੋਂ ਪੜ੍ਹ ਕੇ ਆਉਂਦੇ, ਭਾਵੇਂ ਯੂਨੀਵਰਸਿਟੀਆਂ ਤੋਂ ਪੜ੍ਹਦੇ ਆ, ਉਹਨਾਂ ਲਈ ਰੁਜ਼ਗਾਰ ਦੇ ਸਾਧਨ ਆ ਜਿਹੜੇ ਉਹ ਬਣ ਜਾਣ।
ਕਾਲਜ ਹੈ ਜਿਹੜਾ, ਕਾਲਜ ਨੇ ਅੱਜ ਵੱਡਾ ਉਪਰਾਲਾ ਕੀਤਾ, ਮੈਡਮ ਜੀ ਵੀ ਤੁਹਾਡੇ ਨਾਲ ਨੇ, ਕਿਸ ਤਰ੍ਹਾਂ ਦਾ ਦੇਖ ਰਹੇ ਹੋ ਇਸ ਉਪਰਾਲੇ ਨੂੰ?
ਕਾਲਜ ਦੀ ਤਾਂ ਬਹੁਤ ਵੱਡੀ ਸੋਚ ਹੈ ਕਿਉਂਕਿ ਹੋਰ ਵਿਸ਼ਿਆਂ 'ਤੇ ਸੈਮੀਨਾਰ ਹੁੰਦੇ ਰਹਿੰਦੇ ਆ ਆਮ ਤੌਰ 'ਤੇ, ਔਰ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਕਾਲਜ ਡਿਵੈਲਪਮੈਂਟ ਕੌਂਸਲ ਆ ਉਹਦੇ ਵੱਲੋਂ ਇਹਨਾਂ ਨੇ ਉਪਰਾਲਾ ਕਰਕੇ ਮੈਡਮ ਬਰਾੜ ਨੇ ਅਤੇ ਇਹਨਾਂ ਦੀ ਟੀਮ ਨੇ ਇਹ ਸੈਮੀਨਾਰ ਲਿਆ। ਵਿਸ਼ਾ ਚੁਣਨਾ ਹੀ ਇਹ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਹੈ ਕਿ ਰੰਗਮੰਚ ਦਾ ਵਿਸ਼ਾ ਚੁਣਿਆ ਜਿਹਦੀ ਲੋੜ ਆ, ਮਤਲਬ ਸਮੇਂ ਦੀ ਲੋੜ ਹੈ ਇਹ।
Thank you. Programme ਬਾਰੇ ਚਾਨਣਾ ਪਾਓ। ਅੱਜ ਤੁਸੀਂ ਇੱਥੇ ਪਹੁੰਚੇ ਹੋ ਗੁਰੂ ਨਾਨਕ ਨੈਸ਼ਨਲ ਕਾਲਜ ਦੇ ਵਿੱਚ, ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਪ੍ਰੋਗਰਾਮ ਵੀ ਕਰਵਾਇਆ ਗਿਆ ਹੈ ਨਾ ਜੀ, ਕੀ ਕਹਿਣਾ ਚਾਹੋਗੇ?
ਜੀ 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 ਮਨਪ੍ਰੀਤ ਜੀ, ਇਸ ਤਰ੍ਹਾਂ ਹੈ, ਪੰਜਾਬੀ ਭਾਸ਼ਾ ਵਾਸਤੇ, ਸਾਹਿਤ ਵਾਸਤੇ ਕਿਸੇ ਤਰ੍ਹਾਂ ਦਾ ਕੋਈ ਵੀ ਉੱਦਮ ਕੋਈ ਸੰਸਥਾ ਜੇ ਕਰਦੀ ਆ ਤਾਂ ਉਹ ਮੈਂ ਸੋਚਦਾ ਅੱਜ ਦੇ ਦੌਰ ਦੇ ਵਿੱਚ ਬਹੁਤ ਵੱਡੀ ਲੋੜ ਵਾਲੀ ਗੱਲ ਆ, ਕਿਉਂਕਿ ਜਿਸ ਤਰ੍ਹਾਂ ਦੀਆਂ ਸਥਿਤੀਆਂ ਬਣ ਚੁੱਕੀਆਂ ਨੇ ਸਾਨੂੰ ਸਾਰਿਆਂ ਨੂੰ ਪਤਾ, ਉਹਨਾਂ ਸਥਿਤੀਆਂ ਦੇ ਵਿੱਚ ਪੰਜਾਬੀ ਭਾਸ਼ਾ ਦੀ ਗੱਲ ਹੋਣੀ ਬਹੁਤ ਜ਼ਰੂਰੀ ਆ, ਚਾਹੇ ਉਹ ਕਿਸੇ ਰੂਪ 'ਚ ਹੋਵੇ। ਅਤੇ ਅੱਜ ਇੱਥੇ ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਦੇ ਵਿੱਚ ਜਿਹੜਾ ਸੈਮੀਨਾਰ ਹੋ ਰਿਹਾ ਨਾਟਕ ਦੇ ਨਾਲ ਜੋੜ ਕੇ ਕਿ ਨਾਟਕ ਦੇ ਖੇਤਰ ਦੇ ਵਿੱਚ ਕਿੱਤੇ ਦੀ ਰੁਜ਼ਗਾਰ ਦੀਆਂ ਕੀ ਸੰਭਾਵਨਾਵਾਂ ਨੇ। ਸੋ ਮੈਨੂੰ ਲੱਗਦਾ ਕਿ ਬੜੇ ਸਮੇਂ ਦੀ ਲੋੜ ਦੀ ਗੱਲ ਹੈ ਇਹ, ਕਿਉਂਕਿ ਸਾਡਾ ਯੂਥ ਜੇ ਅਸੀਂ ਅੱਜ ਉਹਨੂੰ ਭਾਸ਼ਾ ਨਾਲ, ਸਾਹਿਤ ਨਾਲ ਜੋੜਨ ਦੀ ਗੱਲ ਕਰਾਂਗੇ ਤਾਂ ਉਹ ਸਭ ਤੋਂ ਸਵਾਲ ਕਰਦਾ ਕਿ ਮੇਰਾ ਇਹਦੇ ਵਿੱਚ ਕੀ ਆ, ਮੈਨੂੰ ਮੇਰੇ ਭਵਿੱਖ ਦਾ ਇਹਦੇ ਵਿੱਚ ਕੀ ਆ। ਸੋ ਰੁਜ਼ਗਾਰ ਨਾਲ ਜੋੜ ਕੇ ਨਾਟਕ ਦੀ ਗੱਲ ਕਰਨੀ ਇਸ ਸੈਮੀਨਾਰ ਦਾ ਮੈਂ ਕਹਿੰਦਾ ਕਿ ਹਾਸਲ ਆ। ਸੋ ਜਿਹਦੇ ਵਾਸਤੇ ਜਿਹੜਾ ਸਮੁੱਚਾ ਪ੍ਰਬੰਧ ਆ ਕਾਲਜ ਦਾ ਅਤੇ ਖਾਸ ਕਰਕੇ ਡਾਕਟਰ ਸੋਮਪਾਲ ਹੀਰਾ, ਉਹ ਵਧਾਈ ਦੇ ਪਾਤਰ ਨੇ।
ਸਰ, ਤੁਹਾਡਾ ਕੱਲ੍ਹ ਬਿਆਨ ਵੀ ਆਇਆ ਸੀਗਾ ਆਪਣੇ ਭਾਸ਼ਾ ਵਿਭਾਗ ਦੇ ਵੱਲੋਂ ਕਿ ਮਤਲਬ ਜਿਹੜੇ ਸਾਈਨ ਨੇ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਜਾਂ ਜਿਹੜੇ ਮਤਲਬ ਧਾਰਮਿਕ ਸਥਾਨਾਂ 'ਤੇ ਜਾਂ ਰੇਲਵੇ ਰੋਡ ਦੇ ਉੱਤੇ, ਰੇਲਵੇ ਲਾਈਨਾਂ ਦੇ ਉੱਤੇ ਜਾਂ ਰੋਡਾਂ ਦੇ ਉੱਤੇ ਹੈ ਨਾ, ਇਹ ਸਾਈਨ ਪੰਜਾਬੀ ਦੇ ਵਿੱਚ ਹੋਣੇ ਚਾਹੀਦੇ ਨੇ।
ਜੀ ਜੀ ਜੀ
ਕਿੰਨਾ ਕੁ ਇਹਨੂੰ ਹੁੰਗਾਰਾ ਮਿਲ ਰਿਹਾ, ਕਿੰਨਾ ਕੁ ਉਤਸ਼ਾਹ ਮਿਲ ਰਿਹਾ?
ਦੇਖੋ ਮਨਪ੍ਰੀਤ ਜੀ, ਇਸ ਤਰ੍ਹਾਂ ਹੈਗਾ ਕਿ ਪੰਜਾਬ ਸਰਕਾਰ ਦਾ ਜਿਹੜਾ ਪੰਜਾਬ ਰਾਜ ਭਾਸ਼ਾ ਐਕਟ ਆ ਉੱਨੀ ਸੌ ਸਤਾਹਠ ਦੇ ਵਿੱਚ ਪਾਸ ਹੋਇਆ ਸੀ, ਫਿਰ ਉਹਦੇ ਵਿੱਚ ਦੋ ਵਾਰ ਵੱਡੀਆਂ ਅਮੈਂਡਮੈਂਟਸ ਹੋਈਆਂ।
ਉਹ ਐਕਟ ਪਹਿਲਾਂ ਹੀ ਇਹ ਨਿਰਧਾਰਤ ਕਰਦਾ ਕਿ ਜਿੰਨੇ ਵੀ ਸਾਡੇ ਸਰਕਾਰੀ ਅਦਾਰੇ ਨੇ, ਪੰਜਾਬ ਸਰਕਾਰ ਦੇ ਅਧੀਨ ਆਉਂਦੇ, ਉਹਨਾਂ ਦੇ ਸਾਰਿਆਂ ਦੇ ਮੁੱਖ ਬੋਰਡ ਨੇ ਜਿਹੜੇ ਅਤੇ ਉਹਨਾਂ ਦਾ ਦਫ਼ਤਰੀ ਕੰਮਕਾਰ ਆ, ਉਹ ਸਾਰਾ ਪੰਜਾਬੀ 'ਚ ਹੋਵੇ। ਅਤੇ ਹੁਣ ਸਰਕਾਰ ਨੇ ਜਿਹੜਾ ਇੱਕ ਨਵਾਂ ਕਾਨੂੰਨ ਸਾਡਾ ਜਿਹੜਾ ਲੇਬਰ ਐਕਟ ਆ ਜਿਹੜਾ ਪੰਜਾਬ ਦਾ, ਉਹਦੇ 'ਚ ਅਮੈਂਡਮੈਂਟ ਕੀਤੀ ਆ ਅਤੇ ਉਹਦੇ ਅਧੀਨ ਫਿਰ ਜਿਹੜੇ ਸਾਡੇ ਪ੍ਰਾਈਵੇਟ ਵਪਾਰਕ ਅਦਾਰੇ ਨੇ, ਨਿੱਜੀ ਦੁਕਾਨਾਂ ਨੇ, ਉਹਨਾਂ ਵਾਸਤੇ ਵੀ ਇਹ ਨਿਰਧਾਰਤ ਕਰ ਦਿੱਤਾ ਗਿਆ ਕਿ ਉਹਨਾਂ ਦੇ ਜਿਹੜੇ ਮੁੱਖ ਬੋਰਡ ਦੁਕਾਨਾਂ ਦੇ ਬਾਹਰ ਲੱਗੇ ਹੋਏ ਨੇ, ਉਹ ਪੰਜਾਬੀ ਭਾਸ਼ਾ ਦੇ ਵਿੱਚ ਗੁਰਮੁਖੀ ਲਿਪ ਲਿਪੀ ਦੇ ਵਿੱਚ ਹੋਣ। ਸੋ ਉਹਦੇ ਵਾਸਤੇ ਕਿਰਤ ਵਿਭਾਗ ਨੂੰ ਅਧਿਕਾਰ ਦਿੱਤੇ ਗਏ ਨੇ ਕਿ ਉਹ ਬਣਦਾ ਜੁਰਮਾਨਾ ਜਿਹੜਾ ਉਹ ਤੈਅ ਕਰਨ।
ਹੂੰ।
ਭਾਸ਼ਾ ਵਿਭਾਗ ਆਪਣੀ ਭੂਮਿਕਾ ਬਹੁਤ ਵਧੀਆ ਤਰੀਕੇ ਨਾਲ ਨਿਭਾ ਰਿਹਾ। ਭਾਸ਼ਾ ਵਿਭਾਗ ਇਸ ਗੱਲ ਦਾ ਸੁਨੇਹਾ ਸਾਰੇ ਲੋਕਾਂ ਤੱਕ ਪਹੁੰਚਾ ਰਿਹਾ। ਸੋ ਕੱਲ੍ਹ ਅਸੀਂ ਇਸੇ ਨੂੰ ਮੁੱਖ ਰੱਖ ਕੇ ਜਿਹੜੀ ਗੱਲ ਆ ਅਪੀਲ ਕੀਤੀ ਹੈ ਇੱਕ ਕਿ ਆਓ ਆਪਾਂ ਸਾਰੇ ਰਲ ਕੇ, ਕਾਨੂੰਨ ਇੱਕ ਵੱਖਰੀ ਗੱਲ ਆ, ਨਿਯਮ ਇੱਕ ਵੱਖਰੀ ਗੱਲ ਆ, ਪਰ ਕਿਉਂਕਿ ਆਪਾਂ ਸਾਰੇ ਪੰਜਾਬੀ ਹਾਂ, ਸੋ ਆਓ ਆਪਾਂ ਰਲ ਕੇ ਸਾਰੇ ਹੰਭਲਾ ਮਾਰੀਏ ਕਿ ਸਾਡੀ ਜਿਹੜੀ ਮਾਂ ਬੋਲੀ ਪੰਜਾਬੀ ਆ, ਉਹਦਾ ਰੁਤਬਾ ਸਿਰਫ ਸਾਡੇ ਪੰਜਾਬ ਦੇ ਵਿੱਚ ਨਹੀਂ, ਕੁੱਲ ਦੁਨੀਆ ਦੇ ਵਿੱਚ ਉੱਚਾ ਹੋਵੇ।
ਰੰਗਮੰਚ ਬਾਰੇ ਆਮ ਤੌਰ 'ਤੇ ਕਿਹਾ ਜਾਂਦਾ ਕਿ ਜੀ ਇਹ ਕਿੱਤਾ ਨਹੀਂ ਬਣ ਸਕਦਾ। ਮੈਨੂੰ ਲੱਗਦਾ ਉਹ ਬੰਦੇ ਕਹਿੰਦੇ ਨੇ ਜਿਨ੍ਹਾਂ ਨੂੰ ਇਹਨੂੰ ਕਿੱਤਾ ਬਣਾਉਣਾ ਆਇਆ ਨਹੀਂ ਹੈ। ਗੁਰਸ਼ਰਨ ਸਿੰਘ ਹੋਰਾਂ ਨੇ ਪੰਜਾਬ ਦੇ ਵਿੱਚ ਚਾਲੀ ਸਾਲ ਲਗਾਤਾਰ ਇਹਨੂੰ ਕਿੱਤਾ ਮੁਖੀ ਬਣਾਇਆ। ਪਰ ਕਿੱਤਾ ਮੁਖੀ ਦੇ ਅਰਥ ਕਈ ਨੇ। ਇੱਕ ਹੁੰਦਾ ਐਮੇਚੁਅਰ ਥੀਏਟਰ, ਇੱਕ ਹੁੰਦਾ ਪ੍ਰੋਫੈਸ਼ਨਲ ਥੀਏਟਰ, ਇੱਕ ਹੁੰਦਾ ਕਮਰਸ਼ੀਅਲ ਥੀਏਟਰ। ਇੱਕ ਕਿੱਤਾ ਕਿ ਤੁਸੀਂ ਸ਼ੌਕੀਆ ਰੰਗਮੰਚ ਕਰਦੇ ਹੋ, ਤੁਹਾਨੂੰ ਪੈਸੇ ਚਾਹੀਦੇ ਨਹੀਂ, ਤੁਸੀਂ ਲੋਕਾਂ ਵਿੱਚ ਜਨ ਚੇਤਨਾ ਜਗਾ ਰਹੇ ਹੋ, ਉਹ ਤੁਹਾਨੂੰ ਤਾੜੀਆਂ ਮਾਰ ਕੇ ਪੇਮੈਂਟ ਕਰ ਰਹੇ ਹੋ, ਵੀ ਕਿੱਤਾ ਹੀ ਆ। ਜਦ ਤੁਹਾਨੂੰ ਲੱਗਦਾ ਕਿ ਮੈਂ ਰੋਜ਼ੀ ਰੋਟੀ ਇੱਥੋਂ ਹੀ ਖਾਣੀ ਆ, ਫਿਰ ਤੁਸੀਂ ਉਸ ਨੂੰ ਪ੍ਰੋਫੈਸ਼ਨਲ ਬਣਾ ਸਕਦੇ ਹੋ। ਪ੍ਰੋਫੈਸ਼ਨਲ ਦਾ ਮਤਲਬ ਕਸਬ, ਜਿਵੇਂ ਕੋਈ ਸੁਨਿਆਰਾ ਕਸਬੀ ਹੈ, ਲੋਹਾਰਾ ਕੰਮ ਕਸਬੀ ਹੈ, ਥੀਏਟਰ ਵੀ ਕਸਬੀ ਹੈ। ਲੇਕਿਨ ਜਦੋਂ ਅਸੀਂ ਚਾਹੁੰਦੇ ਹਾਂ ਕਿ ਜੀ ਇਹ ਪੈਸਾ ਬਹੁਤ ਆਵੇ, ਫਿਰ ਉਹ ਬਣ ਜਾਂਦਾ ਕਮਰਸ਼ੀਅਲ। ਕਮਰਸ਼ੀਅਲ ਦਾ ਮਤਲਬ ਵਪਾਰਕ, ਫਿਰ ਰੰਗਮੰਚ ਦੋ ਨੰਬਰ 'ਤੇ ਹੋ ਜਾਂਦਾ। ਇੱਕ ਸੰਟੈਂਸ ਜੀ ਰੰਗਮੰਚ ਰੋਟੀ ਹੈ ਨਹੀਂ, ਮੈਂ ਕਹਿੰਦਾ ਹਾਂ ਦਾਲ ਰੋਟੀ ਹੈ ਜਿੰਨੀ ਕਿ ਪ੍ਰੋਫੈਸਰ ਬਣ ਕੇ ਮਿਲਦੀ ਹੈ, ਪਰ ਅਸੀਂ ਦਾਲ ਰੋਟੀ ਨੂੰ ਸਮਝ ਲੈਂਦੇ ਹਾਂ ਵੀ ਅਸੀਂ ਰੰਗਮੰਚ ਨੂੰ ਪੌੜੀ ਬਣਾ ਕੇ ਸਿਨੇਮਾ ਦੇ ਵਿੱਚ ਜਾਈਏ, ਐਕਟਰ ਕਰਨੀ, ਉੱਥੋਂ ਪੈਸੇ ਕਮਾਈਏ। ਸੋ ਉਹ ਕਿੱਤਾ ਹੈ, ਕਿੱਤਾ ਮੁਖੀ ਬਹੁਤ ਸੰਭਾਵਨਾਵਾਂ। ਇਸ ਵੇਲੇ ਪੰਜਾਬ ਦੇ ਹਰ ਪਿੰਡ, ਹਰ ਜ਼ਿਲ੍ਹੇ ਦੇ ਵਿੱਚ ਥੀਏਟਰ ਹੁੰਦਾ। ਲੋਕ ਕਹਿੰਦੇ ਟਿਕਟਡ ਥੀਏਟਰ ਨਹੀਂ ਹੁੰਦਾ, ਲੇਕਿਨ ਟਿਕਟ ਇਹ ਨਹੀਂ ਹੁੰਦੀ ਕਿ ਪਰਚੀ ਕਟਾ ਕੇ ਤੁਸੀਂ ਅੰਦਰ ਜਾਣਾ। ਤੁਸੀਂ ਨਾਟਕ ਕਰੋ, ਤੁਹਾਨੂੰ ਉੱਥੇ ਬੈਠੇ ਹੀ ਪੈਸੇ ਆਉਣਗੇ। ਔਰ ਇਹ ਬਹੁਤ ਸਾਰੀਆਂ ਸਾਡੇ ਕੋਲ ਉਦਾਹਰਨਾਂ ਨੇ। ਤੁਸੀਂ ਬਿਨਾਂ ਟਿਕਟ ਤੋਂ ਨਾਟਕ ਕਰੋ, ਇੱਕ ਸਾਈਡ 'ਤੇ ਡੱਬਾ ਰੱਖ ਦਿਓ ਕਿ ਕੋਈ ਖੈਰਾਤ ਨਹੀਂ, ਕੋਈ ਦਾਨ ਨਹੀਂ, ਮੈਂ ਤੁਹਾਨੂੰ ਕੁਛ ਡਿਲੀਵਰ ਕੀਤਾ।
ਡਿਲੀਵਰੀ ਦੀ ਪੇਮੈਂਟ ਬਾਅਦ 'ਚ ਲੈ ਰਿਹਾ। ਤੁਸੀਂ ਜੋ ਤੁਹਾਨੂੰ ਲੱਗਦਾ ਕਿ ਮੇਰੇ ਨਾਟਕ ਦਾ ਸ਼ੋਅ ਦਾ ਮੁੱਲ ਹੈ, ਪਾ ਜਾਓ, ਉਹ ਇੰਨੇ ਕੁ ਪੈਸੇ ਹੋਣਗੇ, ਤੁਹਾਡਾ ਕਿੱਤਾ ਬਣ ਚੁੱਕਾ ਹੋਏਗਾ। ਦੂਸਰਾ, ਤੁਸੀਂ ਰੰਗਮੰਚ ਨੂੰ ਡਿਵੈਲਪ ਕਰਨ ਲਈ ਕਰਦੇ ਹੋ। ਹਿੰਦੁਸਤਾਨ ਦੇ ਵਿੱਚ ਪਹਿਲੀ ਵਾਰ ਮਾਡਰਨ ਪ੍ਰੋਫੈਸ਼ਨਲ ਥੀਏਟਰ ਜਿਹਨੇ ਸ਼ੁਰੂ ਕੀਤਾ, ਉਹ ਇੱਕ ਪੰਜਾਬੀ ਸੀ, ਉਹਦਾ ਨਾਂ ਸੀ ਪ੍ਰਿਥਵੀਰਾਜ ਕਪੂਰ। ਉਸ ਦੀ ਆਟੋਬਾਇਓਗ੍ਰਾਫੀ ਹਿੰਦੀ ਵਿੱਚ ਛਪੀ, ਥੀਏਟਰ ਕੇ ਸਰਤਾਜ ਪ੍ਰਿਥਵੀਰਾਜ, ਉਹ ਯੋਗਰਾਜ ਨੇ ਲਿਖੀ, ਉਹਨਾਂ ਦੇ ਦੋਸਤ ਦਾ ਬੇਟਾ ਸੀ, ਅਤੇ ਮੈਂ ਉਹ ਪੰਜਾਬੀ 'ਚ ਕੀਤੀ, ਰੰਗਮੰਚ ਦੇ ਕੋਹੇਨੂਰ ਪ੍ਰਿਥਵੀਰਾਜ ਕਪੂਰ। ਕੋਹੇਨੂਰ ਤਾਂ ਕਿਹਾ ਕਿ ਇਕੱਲਾ ਹੀ ਕੋਹੇਨੂਰ ਹੈ ਰੰਗਮੰਚ ਦਾ। ਉਸ ਨੂੰ ਸਾਹਿਤ ਅਕੈਡਮੀ ਨੈਸ਼ਨਲ ਦਾ ਟਰਾਂਸਲੇਸ਼ਨ ਅਵਾਰਡ ਮਿਲਿਆ, ਪੰਜਾਬੀ ਅਕੈਡਮੀ ਦਿੱਲੀ ਤੋਂ ਛਪੀ ਹੋਈ ਕਿਤਾਬ ਹੈ। ਉਹ ਬਹੁਤ ਵੱਡਾ ਸਟਾਰ ਸੀ, ਲੇਕਿਨ ਉਹਦੀ ਕਮਿਟਮੈਂਟ ਥੀਏਟਰ ਨਾਲ ਸੀ। ਉਹਨੂੰ ਲੱਗਿਆ ਕਿ ਮੈਂ ਆਪਣੀ ਸਟਾਰਡਮ ਨੂੰ ਥੀਏਟਰ ਲਈ ਵਰਤਾਂ, ਤੇ ਉਸ ਨੇ ਬਕਾਇਦਾ ਪ੍ਰੋਫੈਸ਼ਨਲ ਥੀਏਟਰ ਚਲਾਇਆ, ਕਸਬੀ ਥੀਏਟਰ, ਪ੍ਰੋਫੈਸ਼ਨਲ, ਨਾਟ ਕਮਰਸ਼ੀਅਲ। ਉਹਦਾ ਨਾਂ ਸੀ ਪ੍ਰਿਥਵੀ ਥੀਏਟਰ, ਅਤੇ ਉਹ ਸ਼ੋਅ ਕਰਦੇ ਸੀ ਟਿਕਟਾਂ 'ਤੇ। ਦੁਨੀਆ ਟਿਕਟਾਂ 'ਤੇ ਨਾਟਕ ਦੇਖਣਾ ਸੀ ਪ੍ਰਿਥਵੀ ਕਪੂਰ ਕਰਕੇ। ਪਰ ਉਹਨੇ ਥੀਏਟਰ ਨੂੰ ਡਿਵੈਲਪ ਵੀ ਕਰਨਾ ਸੀ। ਉਹ ਫਿਰ ਬਾਅਦ ਦੇ ਵਿੱਚ ਬਾਹਰ ਝੋਲੀ ਅੱਡ ਕੇ ਖੜ੍ਹ ਜਾਂਦੇ ਸੀ ਕਿ ਟਿਕਟ ਦੇਖ ਕੇ ਦੇਖ ਲਿਆ, ਜੋ ਤੁਹਾਨੂੰ ਇਨਾਮ ਹੈ ਝੋਲੀ ਵਿੱਚ ਪਾਓ, ਅਤੇ ਚਿਹਰਾ ਨੀਵਾਂ ਹੁੰਦਾ ਸੀ। ਇੱਕ ਵਾਰ ਇੱਕ ਥਾਂ ਗਏ ਅਤੇ ਉੱਥੋਂ ਦਾ ਜਿਹੜਾ ਰਾਜਾ ਸੀ, ਉਹ ਕਹਿੰਦਾ ਬਈ ਪ੍ਰਿਥਵੀ, ये मैं हीरे का हार तुम्हें दे रहा हूँ। वो कहते जो कुछ है थिएटर का है, झोली में डाल दो। वो कहता मैं तुम्हें दे रहा हूँ, जो कुछ है थिएटर का है, झोली में डाल दो। ਉਹਨਾਂ ਨੇ ਥੀਏਟਰ ਡਿਵੈਲਪ ਕੀਤਾ। He was the first professional theatre director in India ਜਿਹਨੇ ਉਦੋਂ ਹਿੰਦੁਸਤਾਨੀ ਜ਼ਬਾਨ 'ਚ ਕੰਮ ਕੀਤਾ। ਸੋ ਕਿੱਤਾ ਮੁਖੀ ਸੰਭਾਵਨਾਵਾਂ, ਸੰਭਾਵਨਾ ਤਾਂ ਹਰ ਥਾਂ ਹੁੰਦੀ ਹੈ। ਅਸੀਂ ਪੰਜਾਬ ਦੇ ਵਿੱਚ ਰੱਕੜਾਂ 'ਚ ਗ੍ਰੀਨ ਰੈਵੋਲੂਸ਼ਨ ਦਾ ਤਾਂ ਸੰਭਾਵਨਾ ਹੀ ਪਈ ਸੀ ਨਾ। ਸੋ ਜੇ ਸੰਭਾਵਨਾ ਤੁਹਾਡੇ 'ਚ ਕਲਾ ਹੈ ਤਾਂ ਸੰਭਾਵਨਾ ਹੋ ਸਕਦੀ ਹੈ, ਪਰ ਥੀਏਟਰ ਨੂੰ ਪੌੜੀ ਬਣਾ ਕੇ ਫਿਲਮ ਸਟਾਰ ਬਣਨ ਦੀ ਕੋਸ਼ਿਸ਼ ਕਰੋ, ਹਰ ਬੰਦਾ ਰਾਜ ਬੱਬਰ ਨਹੀਂ ਬਣਦਾ, ਹਰ ਬੰਦਾ ਓਮਪੁਰੀ ਨਹੀਂ ਬਣਦਾ, ਇੱਕ ਵੱਖਰਾ ਪ੍ਰੋਫੈਸ਼ਨ। ਐਨ ਐਸ ਡੀ ਨੇ ਜੀ ਬੜੇ ਬੰਦੇ ਪੈਦਾ ਕੀਤੇ, ਪਰ ਥੀਏਟਰ ਦੇ ਤਾਂ ਅਜੇ ਵੀ ਰੋਟੀ ਖਾ ਨਹੀਂ ਖਾ ਰਹੇ ਚੰਗੀ ਤਰ੍ਹਾਂ। ਫਿਲਮ ਸਟਾਰ ਪੈਦਾ ਕਰਤੇ, ਉਹ ਵੈਸੇ ਹੀ ਬਣ ਸਕਦੇ ਸੀ। ਸੋ ਇਸ ਲਈ ਕਿੱਤਾ ਮੁਖੀ ਸੰਭਾਵਨਾਵਾਂ ਨੇ ਔਰ ਇਹਨੂੰ ਕਿੱਤਾ ਬਣਾਉਣਾ ਚਾਹੀਦਾ। ਔਰ ਕਈਆਂ ਦਾ ਪਾਰਟ ਟਾਈਮ ਕਿੱਤਾ, ਨੌਕਰੀ ਕਰਦੇ ਨੇ, ਪ੍ਰੋਫੈਸਰ ਲੱਗੇ ਨੇ, ਨਾਲ ਥੀਏਟਰ ਵੀ ਕਰਦੇ ਨੇ, ਉਹਨਾਂ ਨੂੰ ਥੀਏਟਰ ਵਿੱਚੋਂ ਵੀ ਸਭ ਕੁਝ ਮਿਲਦਾ ਹੈ। ਦੌਲਤ ਮਿਲਦੀ ਹੈ, ਸ਼ੋਹਰਤ ਮਿਲਦੀ ਹੈ, ਇਹ ਵੀ ਪੇਮੈਂਟ ਹੈ, ਪੈਸੇ ਮਿਲਦੇ ਵੀ ਪੇਮੈਂਟ ਹੈ। ਮੇਰੀ ਤੁਸੀਂ ਇੰਟਰਵਿਊ ਕਰ ਰਹੇ ਹੋ, ਇਹ ਵੀ ਪੇਮੈਂਟ ਹੈ ਕਿ ਮੈਂ ਇਸ ਕਾਬਲ ਹਾਂ ਕਿ ਚਾਰ ਮਾਈਕ ਮੇਰੇ ਸਾਹਮਣੇ ਖੜ੍ਹੇ ਨਹੀਂ, ਮੈਨੂੰ ਥੀਏਟਰ ਨੇ ਦਿੱਤਾ। ਸੋ ਇਹ ਤੁਹਾਡੇ ਸਵਾਲ ਦਾ ਜਵਾਬ ਹੈ ਬੇਟਾ।